ਵੀਰ ਜੀ ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ, ਪਾਠੀ ਸਿੰਘ ਆ ਵੀਰ ਜੀ ਮੈਂ। ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ, ਅਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ। ਅਤੇ ਵੀਰ ਜੀ ਮੇਰੇ ਕੋਠੇ ਦੀਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਹੋਈਆਂ। ਹੋਰ ਵੀਰ ਜੀ ਇਸ ਕਰਕੇ ਅਸੀਂ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਹਾਂ, ਸਾਡੀ ਵੀਰ ਜੀ ਮਦਦ ਕੀਤੀ ਜਾਵੇ।
ਇਹਦਾ ਟੋਕੇ 'ਚ ਵੀਰ ਜੀ ਹੱਥ ਆ ਗਿਆ ਸੀ ਤੇ ਮੁੜ ਕੇ ਸਾਡੇ ਕੋਲ ਇਹਦਾ ਇਲਾਜ ਹੀ ਨਹੀਂ ਗਰੀਬਾਂ ਤੋਂ ਹੋਇਆ। ਗਰੀਬੀ ਬਹੁਤ ਜ਼ਿਆਦੀ ਸੀ, ਇੱਦਾਂ ਪਾਲ ਪੂਲ ਕੇ ਕਰਦੀ ਹਾਂ ਗੁਜ਼ਾਰਾ ਤੇ ਨਹੀਂ ਹੁਣ ਤੇ ਉੱਕਾ ਹੀ ਅੱਗੇ ਚੱਲ ਚੱਲ ਜਾਂਦਾ ਸੀ ਤੇ ਹੁਣ ਤਾਂ ਹੱਥ ਆਉਣ ਕਾਰਨ 'ਚ ਇਹ ਵੀ ਨਹੀਂ ਹੁਣ ਹੋਇਆ ਜਾਂਦਾ ਵਾ। ਘਰ ਸਾਧਨ ਵੀ ਇਹ ਵੀ ਕੋਈ ਖਾਣ ਪੀਣ ਨੂੰ ਵੀ ਹੈ ਨੀਗਾ ਸਾਧਨ, ਤੇ ਡੱਬੇ ਵੀ ਵੇਖ ਲਓ ਮੇਰੇ ਖਾਲੀ ਪਏ ਆ, ਇਹ ਵੀ ਕਈ ਵਾਰ ਭੁੱਖੇ ਵੀ ਬਹਿਣਾ ਪੈਂਦਾ ਵਾ ਆਪਦੇ।
ਪਾਠੀ ਸਿੰਘ ਦਾ ਵਿਚਾਰੇ ਦਾ ਹੱਥ ਵੱਢਿਆ ਗਿਆ, ਇਹਦੇ ਘਰ ਦੇ ਹਾਲਾਤ ਬਹੁਤ ਵਿਚਾਰੇ ਦੇ ਮਾੜੇ ਆ। ਕਿੱਲਾ ਕੁ ਜਾਇਦਾਦ ਹੈਗੀ ਸੀ, ਉਹ ਪਿਓ ਗਹਿਣੇ ਗੁਣੇ ਪਾ ਗਿਆ, ਛੁੱਟਦੀ ਨਹੀਂ, ਹੁਣ ਪਾਠ ਕਰਕੇ ਤੇ ਗੁਜ਼ਾਰਾ ਕਰਦਾ ਵਾ।
ਸਿੰਘ ਦੁੱਬਲੀ। ਵੀਰ ਜੀ ਮੇਰਾ ਟੋਕੇ ਜਾਣ ਕੇ ਗੁੱਟ ਵੱਢਿਆ ਗਿਆ ਸੀ ਵੀਰ ਜੀ, ਬਾਂਹ ਮੇਰੀ ਸੁੱਕਦੀ ਜਾਂਦੀ ਆ ਅਤੇ ਵੀਰ ਜੀ ਡੇਢ ਦੋ ਲੱਖ ਰੁਪਈਆ ਵੀਰ ਜੀ ਡਾਕਟਰਾਂ ਨੇ ਦੱਸਿਆ ਹੋਇਆ ਆ। ਤਾਂ ਵੀਰ ਜੀ ਅਸੀਂ ਐਨ ਆਰ ਆਈ ਵੀਰਾਂ ਤੋਂ ਮਦਦ ਮੰਗਦੇ ਹਾਂ ਵੀਰ ਜੀ ਇਲਾਜ ਵਾਸਤੇ। ਵੀਰ ਜੀ ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ, ਪਾਠੀ ਸਿੰਘ ਆ ਵੀਰ ਜੀ ਮੈਂ। ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ, ਅਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ। ਅਤੇ ਵੀਰ ਜੀ ਮੇਰੇ ਕੋਠੇ ਦੀਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਹੋਈਆਂ। ਹੋਰ ਵੀਰ ਜੀ ਇਸ ਕਰਕੇ ਅਸੀਂ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਹਾਂ, ਸਾਡੀ ਵੀਰ ਜੀ ਮਦਦ ਕੀਤੀ ਜਾਵੇ ਵੱਧ ਚੜ੍ਹ ਕੇ। ਵੀਰ ਜੀ ਪਿੰਡ ਦੁੱਬਲੀ ਵੀਰ ਜੀ ਅਸੀਂ ਪਾਠ ਕਰਕੇ ਵੀਰ ਜੀ ਬਾਹਰ ਘਰਾਂ 'ਚ ਵੀਰ ਜੀ ਕਿਤੇ ਡਿਊਟੀ ਲਾ ਕੇ ਵੀਰ ਜੀ ਆਪਦਾ ਵੀਰ ਜੀ ਕਰੀਦਾ ਕੰਮ ਵੀਰ ਜੀ, ਜੇ ਸਾਡਾ ਪਾਠ ਲੱਗ ਜਾਵੇ ਵੀਰ ਜੀ। ਹਾਂਜੀ, ਡਾਕਟਰਾਂ ਕਿਹਾ ਆਪਰੇਸ਼ਨ ਹੋਏਗਾ, ਨਹੀਂ ਤਾਂ ਬਾਂਹ ਸਾਰੀ ਵੀਰ ਜੀ ਸੁੱਕ ਜਾਏਗੀ। ਸੁੱਕਦੀ ਜਾਂਦੀ ਵੀਰ ਜੀ ਬਾਂਹ ਵੀਰ ਜੀ, ਦੋ ਤਿੰਨਾਂ ਸਾਲਾਂ ਵਿੱਚ ਜੀ ਬਹੁਤ ਜ਼ਿਆਦਾ ਬਾਂਹ ਸੁੱਕ ਗਈ ਵੀਰ ਜੀ। ਇਹ ਵੀ ਰਿਸ਼ਤੇਦਾਰ ਨੇ ਮਦਦ ਨਹੀਂ ਕੀਤੀ ਵੀਰ ਜੀ, ਨਾ ਕਿਸੇ ਸਗੇ ਸੁਧਰੇ ਵੀਰ ਜੀ ਕਿਸੇ ਸਾਡੀ ਮਦਦ ਨਹੀਂ ਵੀਰ ਜੀ ਕੀਤੀ। ਵੀਰ ਜੀ ਅਸੀਂ ਸਭ ਵੀਰਾਂ ਨੂੰ ਬੇਨਤੀ ਕਰਦੇ ਹਾਂ ਮਦਦ ਵਾਸਤੇ, ਸਾਡੀ ਵੀਰ ਜੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਕਿ ਕਿਉਂਕਿ ਵੀਰ ਜੀ ਮੇਰਾ ਇਲਾਜ ਹੋ ਸਕੇ ਹੱਥ ਦਾ ਵੀ ਵੀਰ ਜੀ, ਮੇਰੀ ਬਾਂਹ ਠੀਕ ਹੋ ਜਾਵੇ ਅਤੇ ਨਾਲੇ ਵੀਰ ਜੀ ਮੇਰਾ ਘਰ ਬਾਹਰ ਵੀਰ ਜੀ ਛੱਤਾਂ ਮੇਰੀਆਂ ਬਦਲੀਆਂ ਜਾਣ ਕੋਠਿਆਂ ਦੀਆਂ ਵੀਰ ਜੀ। ਬਹੁਤ ਹੀ ਜ਼ਿਆਦਾ ਵੀਰ ਜੀ ਸਾਡੇ ਗਰੀਬੀ, ਅਸੀਂ ਮਦਦ ਮੰਗਦੇ ਹਾਂ ਹੱਥ ਜੋੜ ਕੇ ਖਾਲਸਾ ਜੀ। ਵੀਰ ਜੀ ਮੇਰਾ ਮੋਬਾਇਲ ਨੰਬਰ ਆ ਅਠਾਨਵੇਂ ਪੰਜ ਉਣਾਹਠ ਇਕਤਾਲੀ ਨੌ ਸੌ ਤਿੰਨ, ਅਠਾਨਵੇਂ ਪੰਜ ਉਣਾਹਠ ਇਕਤਾਲੀ ਨੌ ਸੌ ਤਿੰਨ। ਪਿੰਡ ਮੇਰਾ ਦੁੱਬਲੀ ਆ, ਵੱਡੇ ਸਭਰਾਵਾਂ ਦੇ ਲਾਗੇ ਵੀਰ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕੌਰ ਦੁੱਬਲੀ ਵੀਰ ਜੀ। ਇਹਦਾ ਟੋਕੇ 'ਚ ਵੀਰ ਜੀ ਹੱਥ ਆ ਗਿਆ ਸੀ ਤੇ ਮੁੜ ਕੇ ਸਾਡੇ ਕੋਲ ਇਹਦਾ ਇਲਾਜ ਹੀ ਨਹੀਂ ਗਰੀਬਾਂ ਤੋਂ ਹੋਇਆ। ਗਰੀਬੀ ਬਹੁਤ ਜ਼ਿਆਦੀ ਸੀ, ਇੱਦਾਂ ਪਾਲ ਪੂਲ ਕੇ ਕਰਦੀ ਹਾਂ ਗੁਜ਼ਾਰਾ ਤੇ ਨਹੀਂ ਹੁਣ ਤੇ ਉੱਕਾ ਹੀ ਅੱਗੇ ਚੱਲ ਚੱਲ ਜਾਂਦਾ ਸੀ ਤੇ ਹੁਣ ਤਾਂ ਹੱਥ ਆਉਣ ਕਾਰਨ 'ਚ ਇਹ ਵੀ ਨਹੀਂ ਹੁਣ ਹੋਇਆ ਜਾਂਦਾ ਵਾ।
ਹੁਣ ਇਹਦੀ ਬਾਂਹ ਡਾਕਟਰਾਂ ਨੇ ਆਖਿਆ ਇਹਦੀ ਬਾਂਹ ਸੁੱਟ ਸੁੱਕਦੀ ਜਾਂਦੀ ਤੇ ਇਹਦਾ ਇਲਾਜ ਹੋਣਾ ਚਾਹੀਦਾ। ਕਮਾਈ ਦਾ ਸਾਧਨ ਨਹੀਂ ਫਤ- ਉਹ ਵੀ ਕੋਈ ਵੀ ਹੈਗਾ, ਤੇ ਕਮਾਈ ਦਾ ਸਾਧਨ ਹੁੰਦਾ ਤੇ ਫੇਰ ਕਾਹਨੂੰ ਅਸੀਂ ਹੁਣ ਦੋ ਢਾਈ ਲੱਖਾਂ ਦੇ ਇਹਦੇ ਹੱਥ ਬਾਂਹ ਤੇ ਲੱਗਣਾ ਤੇ ਬਾਂਹ ਤੋਂ ਹੁਣ ਤੇ ਨਹੀਂ ਤੇ ਬਾਂਹ ਸਾਰੀ ਸੁੱਕ ਜੂਗੀ। ਦੇਖੋ ਮੇਰੇ ਤੇ ਘਰ ਸਾਧਨ ਵੀ ਇਹ ਵੀ ਨਹੀਂ ਕੋਈ ਖਾਣ ਪੀਣ ਨੂੰ ਵੀ ਹੈ ਨੀਗਾ ਸਾਧਨ, ਤੇ ਡੱਬੇ ਵੀ ਵੇਖ ਲਓ ਮੇਰੇ ਖਾਲੀ ਪਏ ਆ, ਇਹ ਵੀ ਕਈ ਵਾਰ ਭੁੱਖੇ ਵੀ ਬਹਿਣਾ ਪੈਂਦਾ ਵਾ, ਆਪਦੇ ਨਹੀਂ ਕਰਦਾ। ਚਲੋ ਵੀਰਾਂ ਭਰਾਵਾਂ ਦੇ ਗਾੜੀ ਮਿਹਨਤ ਹੀ ਆ। ਉਹਨੂੰ ਕੈਂਸਰ ਹੋ ਗਈ ਸੀ ਲੈ ਆ। ਹਾਂਜੀ, ਵਾਲੇ ਦੀ ਮੇਰੇ ਦੀ ਮੌਤ ਹੋ ਚੁੱਕੀ ਆ ਕੈਂਸਰ ਨਾਲ, ਤੇ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ ਵੀਰਾਂ ਭਰਾਵਾਂ ਨੂੰ ਜਿੰਨੀ ਵੀ ਹੋਵੇ, ਚਲੋ ਗਰੀਬਾਂ ਦੀ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਦਾ ਮੂੰਹ ਤੇ ਗੁਰੂ ਦੀ ਗੋਲਖ ਮਹਾਰਾਜ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
Dubli. ਪਾਠੀ ਸਿੰਘ ਦਾ ਵਿਚਾਰੇ ਦਾ ਹੱਥ ਵੱਢਿਆ ਗਿਆ, ਇਹਦੇ ਘਰ ਦੇ ਹਾਲਾਤ ਬਹੁਤ ਵਿਚਾਰੇ ਦੇ ਮਾੜੇ ਆ। ਕਿੱਲਾ ਕੁ ਜਾਇਦਾਦ ਹੈਗੀ ਸੀ, ਉਹ ਪਿਓ ਗਹਿਣੇ ਗੁਣੇ ਪਾ ਗਿਆ, ਛੁੱਟਦੀ ਨਹੀਂ, ਹੁਣ ਪਾਠ ਕਰਕੇ ਤੇ ਗੁਜ਼ਾਰਾ ਕਰਦਾ ਵਾ। ਤੇ ਹੁਣ ਪਾਏ ਤੇ ਇੱਕ ਇਹਦਾ ਗੁੱਟ ਵਿਚਾਰੇ ਦਾ ਵੱਢਿਆ, ਤਿੰਨ ਚਾਰ ਸਾਲ ਹੋ ਗਏ ਆ, ਤੇ ਪਾਠਾਂ ਤੋਂ ਗੁਜ਼ਾਰਾ ਚੱਲਦਾ ਸੀ, ਤੇ ਹੁਣ ਉਹ ਵੀ ਮੰਦੇ ਹਾਲ ਹੋਏ ਪਏ ਵਿਚਾਰੇ ਦੇ। ਫਿਰ ਫਿਰ ਰਲ ਮਿਲ ਕੇ ਪਾਠੀ ਸਿੰਘ ਦੀ ਮਦਦ ਕੀਤੀ ਜਾਵੇ, ਅਸੀਂ ਤਾਂ ਭੈਣ ਭਰਾਵਾਂ ਗਾੜੀ ਹੱਥ ਜੋੜ ਦੇ ਕੇ ਬੇਨਤੀ ਕਰਦੇ। ਬਹੁਤ ਜ਼ਿਆਦਾ ਮਾੜੀ, ਹੁਣ ਛੱਤਾਂ ਵੀ ਜੋ ਬਾਲਾ ਉੱਤੇ ਵਿਚਾਰਿਆਂ ਡਿੱਗੀ ਜਾਂਦਾ, ਕੋਈ ਰੋਟੀ ਦਾ ਗੁਜ਼ਾਰਾ ਨਹੀਂ ਹੈਗਾ, ਕੋਠੇ ਵੀ ਢਹੀ ਜਾਂਦੇ ਆ, ਬਹੁਤ ਜ਼ਿਆਦਾ ਮੰਦਾ ਹਾਲ ਵਿਚਾਰਾ। ਇਹਨਾਂ ਕੋਲ ਹੁਣ ਤੇ ਖਾਣ ਪੀਣ ਦਾ ਵੀ ਕੋਈ ਸਾਧਨ ਨਹੀਂ ਹੈਗਾ, ਡੱਬੇ ਆ, ਆਟੇ ਵਾਲੀ ਡਰੰਮੀ ਆ, ਜੋ ਵੀ ਕੁਛ ਇਹਨਾਂ ਕੋਲ ਖਾਲੀ, ਚਾਹ ਦਾ ਕੋਈ ਚਾਹ ਜੋਗਾ ਵੀ ਵਿਚਾਰਿਆਂ ਕੋਲ ਗੁਜ਼ਾਰਾ ਨਹੀਂ ਹੈਗਾ, ਜਿਹੜਾ ਬਹੁਤ ਔਖਾ ਹੋ ਕੇ ਚੱਲਦਾ। ਕੋਈ ਕੋਈ ਕਿਤੇ ਕੋਈ ਭੈਣ ਭਰਾ ਕੋਈ ਲਾਗੇ ਨਹੀਂ ਲੱਗਦਾ, ਕੋਈ ਸਾਕ ਸੰਬੰਧੀ ਵੀ ਕੋਈ ਲਾਗੇ ਨਹੀਂ ਦੱਸਿਆ, ਕੋਈ ਨਹੀਂ ਵੀ ਇੰਨਾ ਕੋਈ ਮਾੜਾ ਮੋਟਾ ਕੋਈ ਕਰਾ ਦੇ ਗੱਲ ਕਰ, ਨਹੀਂ ਤੇ ਕੋਈ ਕਹਿ ਦਿੰਦੇ ਜੀ ਕਰਾਉਣੇ ਆ ਕਰਦੇ ਆ, ਕੋਈ ਨਹੀਂ ਲਾਗੇ ਲੱਗਦਾ, ਮਾੜੇ ਤੇ ਕੌਣ ਲੱਗਦਾ ਹੁੰਦਾ ਤੁਹਾਨੂੰ ਪਤਾ। ਇਹ ਤਾਂ ਪਾਠ ਪੂਠ ਕਰਕੇ ਵਿਚਾਰਾ ਲਿਆਉਂਦਾ ਸੀ ਤੇ ਉਹਦੇ ਨਾਲ ਗੁਜ਼ਾਰਾ ਚੱਲਦਾ ਸੀ। ਜਦੋਂ ਕਰ ਲਿਆਂਦਾ, ਆ ਗਿਆ ਲੈ ਆਂਦਾ ਕੁਛ, ਉਹ ਖਾ ਲਿਆ, ਬਾਕੀ ਫੇਰ ਇੱਦਾਂ ਹੀ ਫੇਰ ਕੋਈ ਪਾਠ ਆ ਗਿਆ, ਫੇਰ ਵਿਚਾਰਾ ਕਰ ਲਿਆ ਕੋਈ, ਇੱਦਾਂ ਮਾੜਾ ਚੰਗਾ ਗੁਜ਼ਾਰਾ ਚੱਲੀ ਗਿਆ। ਹਾਂਜੀ, ਇਹਦੀ ਗੁੱਟ ਵੱਢਿਆ ਗਿਆ ਸੀ, ਇਹਦਾ ਤਿੰਨ ਚਾਰ ਸਾਲ ਹੋ ਚੱਲੇ, ਤੇ ਉਹ ਹੁਣ ਕੋਈ ਪਤਾ ਨਹੀਂ ਕੀ ਕਾਰਨ ਗੁੱਟ ਸੁੱਕਦਾ, ਬਾਂਹ ਸੁੱਕਦੀ ਜਾਂਦੀ ਆ। ਉਹਨਾਂ ਇਹਦੇ ਆਪਰੇਸ਼ਨ ਕਰਾਓ ਤੇ ਨਹੀਂ ਤੇ ਬਾਂਹ ਸਾਰੀ ਸੁੱਕ ਜੂਗੀ ਇਹਦੀ ਵਿਚਾਰੇ ਦੀ, ਤੇ ਆਪਰੇਸ਼ਨ ਜੋਗਾ ਕੋਈ ਸਹਾਰਾ ਨਹੀਂ ਹੈਗਾ, ਕੋਈ ਪੈਸਾ ਧੇਲਾ ਕੋਈ ਇਹਨਾਂ ਕੋਲ। ਐਨ ਆਰ I ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੇ ਵਿਚਾਰੇ ਗਰੀਬ ਦੀ ਮਦਦ ਕੀਤੀ ਜਾਵੇ, ਕੋਈ ਸਹਾਰਾ ਇਹਦਾ, ਕੋਈ ਘਰ ਦਾ, ਕੋਈ ਰੋਟੀ ਦਾ ਕੋਈ ਗੁਜ਼ਾਰਾ ਹੋ ਹੋ ਸਕੇ, ਜਿਹੜਾ ਕੋਈ ਦਵਾਈ ਬੂਟੀ ਵੀ ਚੱਲ ਪਏ ਵਿਚਾਰੇ ਦੀ, ਕੋਈ ਬਾਂਹ ਇਹਦੀ ਸੈੱਟ ਹੋ ਜੇ ਵਿਚਾਰੇ ਦੀ ਜਿਹੜੀ ਸੁੱਕਦੀ ਜਾਂਦੀ ਹੈ, ਆਪਰੇਸ਼ਨ ਹੋ ਜੇ ਕੋਈ। ਅੰਨ ਐਨ ਆਰ I ਵੀਰ ਕੋਈ ਸਹਾਰਾ ਕਰੂਗਾ, ਮਦਦ ਕਰੂਗਾ, ਭੈਣ ਭਰਾ ਕੋਈ ਕਰਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।